ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਖੋਸਾ ਪਾਂਡੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਇਸ ਘਰ ਦੇ ਵਿੱਚ ਦੋਸਤੋ ਦੋ ਨਗ ਆ, ਇੱਕ ਦੋਸਤੋ ਕ੍ਰਾਸ ਦੇ ਵਿੱਚ ਆ ਤੇ ਇੱਕ ਦੋਸਤੋ ਐਚ ਐਫ ਵੈੜ ਆ। ਇਹ ਪਹਿਲਾ ਸੂਆ ਤੇ ਕ੍ਰਾਸ ਵੈੜ ਦੋਸਤੋ ਦੂਜਾ ਸੂਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਦੋਸਤੋ। ਜਾਣਕਾਰੀ ਪ੍ਰੋਪਰ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸਿਓ।
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਗੁਰਤੇਜ ਸਿੰਘ।
ਹਾਂਜੀ, ਪਿੰਡ ਖੋਸਾ ਪਾਂਡੂ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਤੇ ਬਾਈ ਨੰਬਰ ਵੀ ਦੱਸਿਓ ਆਪਣਾ।
ਅਠੱਤਰ ਇੱਕ ਚਾਲੀ ਬਿਆਸੀ ਅੱਠ ਪਚਾਸੀ।
ਤੇ ਬਾਈ ਇਹ ਘਰ ਦੇ ਹੀ ਆ ਦੋਵੇਂ ਨਗ ਆਪਣੇ?
ਘਰ ਦੇ ਹੀ ਹੈ ਜੀ ਦੋਨੇ ਨਾਲ।
ਠੀਕ ਆ, ਤੇ ਬਾਈ ਐਚ ਐਫ ਵੈੜ ਦੀ ਗੱਲ ਕਰੀਏ ਤਾਂ ਕਿੰਨਵੇਂ ਸੂਏ ਸੂਣਾ ਇਹਨੇ?
ਹਾਂਜੀ। ਇਹਦੇ ਪਹਿਲੇ ਸੂਏ ਸੂਣਾ ਬਈ ਅਰਕੀ ਸਾਡੇ।
ਇਹਨੇ ਪਹਿਲੇ ਸੂਏ ਸੂਣਾ।
ਹਾਂਜੀ।
ਠੀਕ ਆ, ਕਿੰਨੇ ਕੁ ਦਿਨ ਰਹਿੰਦੇ ਬਾਈ?
ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਆ ਜੀ।
ਤਿੰਨ ਤਰੀਕ ਨੂੰ ਦਿਨ ਪੂਰੇ ਆ, ਅੱਜ ਪੰਦਰਾਂ ਤਰੀਕ ਹੋ ਗਈ।
ਪੰਦਰਾਂ ਤਰੀਕ ਹੈ ਜੀ।
ਠੀਕ ਆ, ਹਜੇ
ਅਠਾਰਾਂ ਦਿਨ ਦੇ ਲਗਭਗ ਰਹਿੰਦੇ ਆ ਜੀ।
ਠੀਕ ਆ ਜੀ। ਤੇ ਸੀਮਨ ਵਗੈਰਾ ਦਾ ਪਤਾ ਹੈ ਵੀ ਕਿਹੜਾ ਲੱਗਿਆ ਅੱਗੇ?
ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਸੀਮਨ ਦਾ ਨਹੀਂ ਪਤਾ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਇਹ?
ਮਾਂ ਦਾ ਹੀ ਦੁੱਧ ਪੰਦਰਾਂ ਪਲੱਸ ਸੀਗਾ ਜੀ।
ਪੰਦਰਾਂ ਪਲੱਸ। ਇਹ ਕਿੰਨਾ ਕੱਢ ਦੂਗੀ ਪਹਿਲੇ ਸੂਏ?
ਇਹ ਕੱਢੂਗੀ ਲਗਭਗ ਸਤਾਰਾਂ, ਸੋਲਾਂ ਸਤਾਰਾਂ ਦੇ ਲਗਭਗ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਸੋਲਾਂ ਸਤਾਰਾਂ ਲੀਟਰ ਦੁੱਧ ਕੱਢ ਦੂਗੀ, ਬਾਕੀ ਜੱਜਮੈਂਟ ਤੁਸੀਂ ਲਾ ਲੈਣੀ। ਹਵਾਨਾ ਤੁਹਾਨੂੰ ਵਿਖਾ ਦੇਣਾ। ਕੱਦ ਕਾਠ ਦੋਸਤੋ ਸੋਹਣਾ ਤੇ ਬਾਕੀ ਹਵਾਨਾ ਵੀ ਦੋਸਤੋ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾ ਦਿੰਨੇ ਆ, ਵੇਖ ਸਕਦੇ ਆ। ਹਜੇ ਦੋਸਤੋ ਅਠਾਰਾਂ ਵੀਹ ਦਿਨਾਂ ਦੀ ਕੱਚੀ ਆ ਤੇ ਹਵਾਨਾ ਇਹਨੇ ਦੋਸਤੋ ਬਹੁਤ ਸੋਹਣਾ ਤਿਆਰ ਕਰ ਜਾਣਾ, ਵੇਖ ਸਕਦੇ ਆ। ਇੱਕ ਦੋਸਤੋ ਨਿੱਕਾ ਜਿਹਾ ਮੌਕਾ ਜਿਹਾ ਮੂਹਰਲੇ ਥਾਂ ਦੇ ਉੱਤੇ, ਉਹ ਮਾੜਾ ਜਿਹਾ ਖਿਆਲ ਕਰ ਲਓ ਜੀ, ਬਾਕੀ ਵੀਡੀਓ ਵੀ ਤੁਹਾਨੂੰ ਵਿਖਾ ਦਿਆਂਗੇ। ਥੋੜ੍ਹੀ ਜਿਹੀ ਭਲੂਣ ਆ ਹਵਾਨੇ ਤੇ, ਹਵਾਨਾ ਇਹਨੇ ਦੋਸਤੋ ਅਠਾਰਾਂ ਵੀਹਾਂ ਦਿਨਾਂ 'ਚ ਬਹੁਤ ਸੋਹਣਾ ਤਿਆਰ ਕਰ ਜਾਣਾ। ਦੂਜੀ ਸਾਈਡ ਤੋਂ ਵੀ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵਿਖਾ ਦਿੰਨੇ ਆ, ਜੱਜਮੈਂਟ ਤੁਸੀਂ ਲਾ ਲੈਣੀ ਆ। ਬਾਕੀ ਰਾਜੀ ਭਲੀ ਆ ਦੋਸਤੋ, ਬਾਈ ਦੇ ਘਰ ਦੇ ਪਸ਼ੂ ਆ, ਖੇਤੀਬਾੜੀ ਦਾ ਕੰਮ ਆ। ਆਹ ਵੇਖ ਸਕਦੇ ਆ ਦੋਸਤੋ, ਬਹਿਣੀ ਵਾਲੇ ਪਾਸੇ ਥੋੜਾ ਜਿਹਾ ਨਿੱਕਾ ਜਿਹਾ ਮੌਕਾ ਜਿਹਾ ਹੈਗਾ ਤੇ ਬਾਕੀ ਕੱਦ ਕਾਠ ਦੋਸਤੋ ਪੂਰਾ ਹੀ ਆ, ਵੇਖ ਸਕਦੇ ਆ। ਫੇਸ ਬਿਊਟੀ ਵੇਖ ਸਕਦੇ ਆ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰਿਓ ਬਾਈ।
ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਲਾ ਲਿਓ ਜੇ। ਕੱਦ ਕਾਠ ਪੂਰਾ ਵੱਡੇ ਕੱਦ ਕਾਠ ਦੇ ਵਿੱਚ ਆ, ਪਹਿਲਾ ਸੂਆ ਦੋਸਤੋ। ਮਦਰ ਰਿਕਾਰਡ ਦੋਸਤੋ ਪੰਦਰਾਂ ਲੀਟਰ ਦਾ ਸੀ। ਬਾਈ ਇਹਦੀ ਜੱਜਮੈਂਟ ਦੋਸਤੋ ਸੋਲਾਂ ਸਤਾਰਾਂ ਲੀਟਰ ਦੀ ਕਰਦਾ, ਬਾਕੀ ਤੁਸੀਂ ਆਪਦੀ ਸਮਝ ਨਾਲ ਵੇਖ ਲੈਣਾ। ਬੰਦ ਦੇ ਬਈ। ਬਾਈ ਇਹਦਾ ਰੇਟ ਕੀ ਕਰਾਂਗੇ?
ਰੇਟ ਬਈ ਇਹਦਾ ਅੱਸੀ ਹਜ਼ਾਰ।
ਅੱਸੀ ਹਜ਼ਾਰ। ਮਾਨਤਾਨ ਕੋਈ ਹੋ ਜੂ ਬਾਈ?
ਥੋੜਾ ਬਹੁਤਾ ਮਾਨਤਾਨ ਹੋ ਜੂ।
ਲਓ ਵੀ ਸੱਜਣੋ, ਮਾਨਤਾਨ ਇਹਦੇ ਵਿੱਚੋਂ ਹੋ ਜਾਣਾ। ਬਾਈ ਨੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ। ਬਾਕੀ ਦੋਸਤੋ ਜਿੰਨੇ ਹੀ ਤੁਹਾਨੂੰ ਜਾਇਦੀ ਤੁਸੀਂ ਆਪਦੇ ਢੰਗ ਨਾਲ ਲਾਉਣੀ ਹੈ, ਤਸੱਲੀ ਇੱਥੇ ਪਹੁੰਚ ਕੇ ਕਰ ਲੈਣੀ ਆ। ਇਸ ਤੋਂ ਅੱਗੇ ਦੋਸਤੋ ਕ੍ਰੋਸ ਅੰਗ ਦੇ ਵਿੱਚ ਵਹਿੜ ਆ ਜਿਹੜੀ, ਉਹਦੇ ਬਾਰੇ ਜਾਣਕਾਰੀ ਲੈਨੇ ਆ। ਹਾਂਜੀ ਬਾਈ, ਇਹਦੇ ਬਾਰੇ ਜਾਣਕਾਰੀ ਦਿਓ ਜੇ। ਇਹ ਕਿੰਨਵਾਂ ਸੂਆ ਸੂਣੀ ਆ?
ਇਹ ਬਈ ਦੂਜੇ ਸੂਏ ਸੂਣੀ ਆਪਣੇ ਕੋਲ।
ਦੂਜੇ ਸੂਏ ਆਪਣੇ ਕੋਲ ਹੀ ਸੀ, ਪਹਿਲੇ ਸੂਏ ਵੀ?
ਹਾਂਜੀ, ਹਾਂ ਆਪਣੀ, ਹਾਂਜੀ, ਘਰ ਦੀ ਵੈੜ।
ਠੀਕ ਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ ਜੀ ਇਹਨੇ?
ਇਹਨੇ ਬਈ ਗਿਆਰਾਂ ਬਾਰਾਂ ਲੀਟਰ ਦੁੱਧ ਕੱਢਿਆ ਜੀ, ਗਿਆਰਾਂ ਬਾਰਾਂ ਲੀਟਰ।
ਕਿੰਨਾ? ਗਿਆਰਾਂ ਬਾਰਾਂ ਲੀਟਰ।
ਹਾਂਜੀ
ਐਤਕੀ ਕਿੰਨਾ ਕੁ ਪਾ ਦੂਗੀ ਬਾਈ?
ਬਾਈ, ਇਹ ਕਿ ਬਾਰਾਂ ਤੇਰਾਂ ਪਲੱਸ ਪਾ ਦੂਗੀ।
ਤੇਰਾਂ ਪਲੱਸ ਪਾ ਦੂਗੀ ਐਤਕੀ। ਤੇ ਇਹਦੇ ਕਿੰਨੇ ਦਿਨ ਪਏ ਆ ਬਾਈ?
ਇਹਦੇ ਸਤਾਈ ਤਰੀਕ ਨੂੰ ਦਿਨ ਪੂਰੇ।
ਇਹਦੇ ਸਤਾਈ ਤਰੀਕ ਨੂੰ ਦਿਨ ਪੂਰੇ ਆ ਦੋਸਤੋ।
ਹਾਂਜੀ,
ਦਸ ਦਿਨ ਹਜੇ ਇਹਦੇ ਵਿੱਚ ਵੀ ਪਏ ਆ ਸੂਣ ਦੇ ਵਿੱਚ। ਤੇ ਬਾਕੀ ਦੋਸਤੋ ਰਾਜੀ ਭਲੀ ਬਹੁਤ ਆ, ਵੇਖ ਸਕਦੇ ਆ। ਕੱਦ ਕਾਠ ਦਰਮਿਆਨਾ ਤੇ ਹਵਾਨਾ ਦੋਸਤੋ ਹੁਣ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੇ ਹਜੇ ਦੋਸਤੋ ਦਸ ਦਿਨ ਬਾਕੀ ਹੈ ਇਹਦੇ ਸੂਣ ਦੇ ਵਿੱਚ, ਉਸ ਢੰਗ ਨਾਲ ਜੱਜਮੈਂਟ ਲਾ ਲਿਓ ਜੇ। ਬਾਕੀ ਸੀਲ ਠੰਡੀ ਆ ਦੋਸਤੋ, ਕੋਈ ਓਪਰਾ ਨਹੀਂ ਕਰਦੀ ਗੀ। ਵੇਖ ਸਕਦੇ ਆ ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਿਹੜੀ ਉਹ ਕਰਵਾ ਦਿੰਨੇ ਆ। ਬਾਕੀ ਤੋਰ ਕੇ ਵਿਖਾ ਦਿਆਂਗੇ। ਵੇਖ ਸਕਦੇ ਆ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ। ਥਣਾਂ ਦਾ ਸਾਈਜ਼ ਵੀ ਦੋਸਤੋ ਸੋਹਣਾ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਤੇ ਬਾਕੀ ਦੋਸਤੋ ਛੋਟਾ ਛੋਟਾ ਸਿੰਗ ਆ। ਤੇ ਤੋਰ ਕੇ ਬਾਈ ਜੀ ਨੂੰ ਵਿਖਾ। ਲਓ ਵੀ ਤੁਰੇ ਜਾਂਦੇ ਦੀ ਹਵਾਨੇ ਦੀ ਜੱਜਮੈਂਟ ਤੁਸੀਂ ਲਾ ਲੈਣੀ ਆ। ਥੋੜਾ ਜਿਹਾ ਤੁਰਨ ਦੇ ਵਿੱਚ ਕਾਹਲ ਕਰਦੀ ਆ, ਘਰੇ ਚੋਈ ਆ ਤੇ ਵੇਖ ਸਕਦੇ ਆ। ਤੇ ਇਹਦੀ ਕੀ ਡਿਮਾਂਡ ਕਰਾਂਗੇ ਬਾਈ?
ਇਹਦੀ ਡਿਮਾਂਡ ਜੀ ਪੰਜਾਹ ਹਜ਼ਾਰ।
ਇਹਦੀ ਪੰਜਾਹ ਹਜ਼ਾਰ। ਮਾਨਤਾਨ ਇਹ ਚ ਵੀ ਹੋ ਜੂ?
ਹਾਂਜੀ, ਮਾਨਤਾਨ ਥੋੜਾ ਬਹੁਤਾ ਹੋ ਜੂ।
ਲਓ ਵੀ ਸੱਜਣੋ, ਮਾਨਤਾਨ ਇਹਦੇ ਵਿੱਚੋਂ ਵੀ ਹੋ ਜਾਣਾ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈ, ਤਸੱਲੀ ਇੱਥੇ ਪਹੁੰਚ ਕੇ ਕਰ ਲੈਣੀ ਆ। ਵੇਖ ਸਕਦੇ ਆ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਲਿਓ ਜੇ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਸਾਡੇ ਨਾਲ ਸੰਪਰਕ ਕਰ ਲਿਓ ਜੇ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।